ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬਿਜਲੀ ਮੁਲਾਜ਼ਮਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਲੜਦੇ ਲੋਕ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੈਂਹਠ ਸਾਲੇ ਐਮਡੀ ਨੂੰ ਚਲਦਾ ਕਰੋ,
ਚਲਦਾ ਕਰੋ, ਚਲਦਾ ਕਰੋ।
ਪੈਂਹਠ ਸਾਲੇ ਐਮਡੀ ਨੂੰ ਚਲਦਾ ਕਰੋ, ਮੁਲਾਜ਼ਮ ਏਕਤਾ ਜਿੰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਚਲਦਾ ਕਰੋ, ਜਿੰਦਾਬਾਦ, ਜਿੰਦਾਬਾਦ।
ਸਾਡਾ ਏਕਾ।
ਹਾਏ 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 ਹਾਏ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਲੋਟੂ ਸਰਕਾਰ ਹਾਏ ਹਾਏ, ਹਾਏ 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 ਹਾਏ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਦੀ ਘਟੀਆ ਮੈਨੇਜਮੈਂਟ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬਿਜਲੀ ਬੋਰਡ ਦੀ ਘਟੀਆ ਮੈਨੇਜਮੈਂਟ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਹਾਏ ਹਾਏ, ਹਾਏ ਹਾਏ ਹਾਏ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਮੈਂ ਅਵਤਾਰ ਸਿੰਘ ਪੰਧੇਰ, ਸੂਬਾ ਸਕੱਤਰ, ਇੰਪਲਾਈ ਫੈਡਰੇਸ਼ਨ ਭਲਵਾਨ। ਅੱਜ ਸਮੂਹ ਬੋਰਡ ਦੀਆਂ ਜੁਝਾਰੂ ਜਥੇਬੰਦੀਆਂ ਵੱਲੋਂ ਸਰਕਾਰ ਦੇ ਖਿਲਾਫ, ਬੋਰਡ ਮੈਨੇਜਮੈਂਟ ਦੇ ਖਿਲਾਫ ਜੋ ਸੰਘਰਸ਼ ਦਾ ਬਿਗਲ ਵਜਾਇਆ ਹੋਇਆ, ਉਹਦੇ ਦੂਜੇ ਪੜਾਅ ਵਜੋਂ ਅੱਜ ਦੂਜਾ ਦਿਨ ਆ ਮਾਸ ਲੀਵ ਦਾ, ਉਹਦੇ ਵਿੱਚ ਸ਼ਮੂਲੀਅਤ ਕਰ ਰਹੇ ਹਾਂ ਤੇ ਉਹਦੇ ਫਲਸਰੂਪ ਅਸੀਂ ਆਗਰ ਨਗਰ ਵਿੱਚ ਇੱਕ ਰੈਲੀ ਕੀਤੀ। ਰੈਲੀ ਨੂੰ ਸੰਬੋਧਨ ਕਰਦਿਆਂ ਜਿਹੜੇ ਵੀ ਮੁਲਾਜ਼ਮ ਆਗੂ ਨੇ, ਉਹਨਾਂ ਨੇ ਸਰਕਾਰ ਦੇ ਰਵੱਈਏ ਦੀ ਪੁਰਜ਼ੋਰ ਨਿਖੇਧੀ ਕੀਤੀ, ਕਿਉਂਕਿ ਜਿਹੜੀ ਸਰਕਾਰ ਲੋਕਾਂ ਨਾਲ ਵਾਅਦੇ ਕਰਕੇ ਲੋਕਾਂ ਨੂੰ ਸਬਜ਼ ਬਾਗ ਦਿਖਾ ਕੇ ਆਈ ਆ, ਅਸੀਂ ਚਾਹੁੰਦੇ ਹਾਂ ਕਿ ਜਿਹੜੇ ਸਬਜ਼ ਬਾਗ ਸਾਨੂੰ ਦਿਖਾਏ ਨੇ ਉਹ ਤੇ ਪੂਰਾ ਉਤਰੋ। ਜਿਵੇਂ ਕਿ ਪੈਨਸ਼ਨ ਦਾ ਮਸਲਾ, ਜਦੋਂ ਕੋਈ ਮੁਲਾਜ਼ਮ ਅਠਵੰਜਾ ਸਾਲ ਤੱਕ ਆਪਦੀ ਸਰਵਿਸ ਕਰਦਾ, ਉਹਨੂੰ ਲੋੜ ਪੈਨਸ਼ਨ ਦੀ ਆ, ਕਿਉਂਕਿ ਉਹਨੇ ਆਪਣਾ ਪਰਿਵਾਰ ਪਾਲਣਾ ਹੁੰਦਾ। ਪੈਨਸ਼ਨ ਦੀ ਮੰਗ ਬਿਲਕੁਲ ਜਾਇਜ਼ ਆ, ਜੋ ਕਿ ਇਹ ਜਿਹੜਾ ਮੌਜੂਦਾ ਮੁੱਖ ਮੰਤਰੀ ਆ, ਮੌਜੂਦਾ ਵਿੱਤ ਮੰਤਰੀ ਆ, ਜੋ ਲੋਕਾਂ ਦੀਆਂ ਸੱਥਾਂ ਦੇ ਵਿੱਚ ਜਾ ਕੇ ਮੰਨਿਆ ਹੋਇਆ, ਜੋ ਡੀਏ ਬਣਦਾ ਸਾਡਾ ਉਹ ਟਾਈਮ ਟੂ ਟਾਈਮ ਦੇਣਾ ਬਣਦਾ, ਕਿਉਂਕਿ ਜਦੋਂ ਮਹਿੰਗਾਈ ਵਧਦੀ ਆ, ਕਦੇ ਇਹ ਤਾਂ ਨਹੀਂ ਵੀ ਕਿਸ਼ਤਾਂ ਦੇ ਵਿੱਚ ਮਹਿੰਗਾਈ ਵਧੀ ਆ, ਮਹਿੰਗਾਈ ਵਧਦੀ ਆ, ਸਾਡਾ ਹੱਕ ਬਣਦਾ, ਸੰਵਿਧਾਨਕ ਹੱਕ ਆ, ਉਹ ਡੀਏ ਸਾਨੂੰ ਟਾਈਮ ਟੂ ਟਾਈਮ ਦੇਣਾ ਚਾਹੀਦਾ। ਸਰਕਾਰ ਨੂੰ ਪੁਰਜ਼ੋਰ ਅਪੀਲ ਆ ਕਿ ਪੈਨਸ਼ਨ ਦਾ ਮਸਲਾ, ਡੀਏ ਦਾ ਮਸਲਾ, ਪੇ ਕਮਿਸ਼ਨ ਦੇ ਵਿੱਚ ਜਿਹੜੀਆਂ ਰਹਿੰਦੀਆਂ ਤਰੁੱਟੀਆਂ ਉਹਨਾਂ ਦਾ ਮਸਲਾ ਤੇ ਜਿਹੜੇ ਰੈਗੂਲਰ ਭਰਤੀ, ਕਿਉਂਕਿ ਜਿਹੜੇ ਇਹ ਸਰਕਾਰ ਆਈ ਸੀ ਇਹ ਕਹਿੰਦੀ ਸੀ ਕਿ ਠੇਕੇਦਾਰ ਦੀ ਭਰਤੀ ਅਸੀਂ ਬੰਦ ਕਰ ਦਾਂਗੇ, ਪਰੰਤੂ ਇਹ ਠੇਕੇਦਾਰ ਸਿਸਟਮ ਉਸੇ ਤਰੀਕੇ ਨਾਲ ਚੱਲ ਰਿਹਾ। ਅਸੀਂ ਚਾਹੁੰਦੇ ਹਾਂ ਕਿ ਸਾਡੇ ਨੌਜਵਾਨਾਂ ਨੂੰ ਰੈਗੂਲਰ ਭਰਤੀ ਕੀਤਾ ਜਾਵੇ। ਅਸੀਂ ਸਰਕਾਰ ਨੂੰ ਚੇਤਾਵਨੀ ਦਿੰਦੇ ਹਾਂ, ਬੋਰਡ ਮੈਨੇਜਮੈਂਟ ਨੂੰ ਚੇਤਾਵਨੀ ਕੀਤੀ ਦਿੰਦੇ ਹਾਂ ਕਿ ਉਹ ਸਾਡੇ ਨਾਲ ਟਕਰਾਅ ਦੀ ਨੀਤੀ ਤੇ ਨਾ ਚੱਲੇ। ਅਸੀਂ ਵੀ ਸੰਵਿਧਾਨਿਕ ਤੌਰ ਤੇ ਬੋਰਡ ਵਿੱਚ ਭਰਤੀ ਹੋਏ ਹਾਂ, ਸੰਵਿਧਾਨਿਕ ਤੌਰ ਤੇ ਆਪਣੇ ਹੱਕ ਮੰਨ ਰਹੇ ਹਾਂ। ਤੁਸੀਂ ਇਹਨੂੰ ਜਾਣੀ ਇਹ ਨਾ ਟਕਰਾਅ ਦੇ ਰਸਤੇ ਤੇ ਨਾ ਚੱਲਦੇ ਹੋਏ ਸਾਡੀਆਂ ਜਿਹੜੀਆਂ ਮੰਗਾਂ ਨੇ ਉਹਨਾਂ ਨੂੰ ਜਲਦੀ ਤੋਂ ਜਲਦੀ ਪੂਰਾ ਕਰ ਦਿਓ, ਇੰਨੀ ਸਾਡੀ ਬੇਨਤੀ ਆ। ਜੇ ਇਹਨਾਂ ਨੇ ਨਾ ਪੂਰੀਆਂ ਕੀਤੀਆਂ ਤਾਂ ਮਾਸ ਲੀਵ ਦਾ ਸਮਾਂ ਵੱਧ ਸਕਦਾ ਤੇ ਇਹਦੇ ਵਿੱਚ ਜਿਹੜੀ ਸ਼ਮੂਲੀਅਤ ਆ ਕਿਸਾਨ ਯੂਨੀਅਨਾਂ ਦੀ ਤੇ ਮਜ਼ਦੂਰ ਯੂਨੀਅਨਾਂ ਦੀ, ਵਿਦਿਆਰਥੀਆਂ ਦੀ, ਅਸੀਂ ਇਹਨੂੰ ਵਿਸ਼ਾਲ ਕਰਾਂਗੇ। ਸਰਕਾਰ ਨੂੰ ਇਹ ਚੇਤਾਵਨੀ ਮੰਨੀ ਜਾਵੇ। ਸਰਕਾਰ ਨੂੰ ਬੇਨਤੀ ਆ ਕਿ ਟਕਰਾਅ ਦਾ ਨੀਤੀ ਛੱਡ ਕੇ ਸਾਡੀਆਂ ਮੰਗਾਂ ਨੂੰ ਪੂਰਾ ਕਰੇ।
ਅੱਜ ਜੁਆਇੰਟ ਫੋਰਮ ਏਕਤਾ ਮੰਚ ਅਤੇ ਐਸੋਸੀਏਸ਼ਨ ਆਫ ਜੇਈ ਦੇ ਸੱਦੇ ਦੇ ਉੱਤੇ ਅਸੀਂ ਜੋ ਅਗਰ ਨਗਰ ਡਿਵੀਜ਼ਨ ਦੇ ਵਿੱਚ ਬਹੁਤ ਹੀ ਭਰਵੀਂ ਰੈਲੀ, ਰੋਸ ਰੈਲੀ ਕਰਕੇ ਹਟੇ ਹਾਂ, ਜਿਸ ਦੇ ਵਿੱਚ ਲਗਭਗ ਪੰਜਾਹ ਸਾਥੀ ਸ਼ਾਮਲ ਹੋਏ ਨੇ ਔਰ ਸਾਰਿਆਂ ਦੇ ਮਨਾਂ ਦੇ ਵਿੱਚ ਪੂਰਾ ਰੋਸ ਹੈ ਸਰਕਾਰ ਪ੍ਰਤੀ ਔਰ ਮੈਨੇਜਮੈਂਟ ਪ੍ਰਤੀ, ਕਿਉਂਕਿ ਸਰਕਾਰ ਸਾਨੂੰ ਲਾਰੇ ਲਾਈ ਜਾਂਦੀ ਆ, ਸਾਡੇ ਨਾਲ ਮੀਟਿੰਗ ਕਰਦੀ ਆ, ਮੀਟਿੰਗ ਦੇ ਵਿੱਚ ਗੱਲਾਂ ਮੰਨਦੀ ਆ ਔਰ ਜਿਨ੍ਹਾਂ ਨੂੰ ਕਹਿੰਦੀ ਆ ਵੀ ਤੁਹਾਡੀਆਂ ਮੰਗਾਂ ਜਾਇਜ਼ ਨੇ, ਔਰ ਉਹਨਾਂ ਨੂੰ ਜਦੋਂ ਲਾਗੂ ਕਰਨ ਦਾ ਸਮਾਂ ਆਉਂਦਾ, ਲਾਗੂ ਕਰਨ ਦੀ ਵਾਰੀ ਆਉਂਦੀ ਆ, ਤਾਂ ਉਹ ਫਿਰ ਮੁੱਕਰ ਜਾਂਦੀ ਆ, ਨੋਟੀਫਿਕੇਸ਼ਨ ਜਾਰੀ ਨਹੀਂ ਕਰਦੀ, ਜਿਹਦੇ ਰੋਸ ਵਜੋਂ ਅਸੀਂ ਦਸ, ਗਿਆਰਾਂ, ਬਾਰਾਂ ਦੀ ਮਾਸ ਕੈਜੂਅਲ ਲੀਵ ਤੇ ਗਏ ਆ। ਔਰ ਇਸ ਤੋਂ ਪਹਿਲਾਂ ਅਸੀਂ ਵਰਕ ਟੂ ਰੂਲ ਦੇ ਆ, ਇੱਕੀ ਤੋਂ ਇਕੱਤੀ ਤੱਕ ਸੀ ਪਹਿਲਾਂ, ਔਰ ਉਸ ਤੋਂ ਬਾਅਦ ਆ ਪੂਰਾ ਮਹੀਨਾ ਵਰਕ ਟੂ ਰੂਲ ਵੀ ਕੀਤਾ ਜਾਊਗਾ। ਔਰ ਜੇਕਰ ਮੈਨੇਜਮੈਂਟ ਇਹਦੇ ਵਿੱਚ ਵਿੱਚ ਕੋਈ ਮੀਟਿੰਗ ਦੇ ਕੇ ਮਸਲੇ ਹੱਲ ਨਹੀਂ ਕਰਦੀ, ਸਮਝੌਤੇ ਲਾਗੂ ਨਹੀਂ ਕਰਦੀ, ਤਾਂ ਇਸ ਲੜਾਈ ਨੂੰ ਹੋਰ ਅੱਗੇ ਵਧਾਇਆ ਜਾਊਗਾ। ਮਾਸ ਕੈਜੂਅਲ ਲੀਵ ਅੱਗੇ ਜਾਊਗੀ ਔਰ ਅੱਗੇ- ਜਿਸ ਦੇ ਜਿਹੜੇ ਹੋਰ ਸਖਤ ਲੜਾਈ ਲੜੀ ਜਾਊਗੀ, ਜਿਹਦੇ ਵਿੱਚ ਅ, ਪਟਿਆਲੇ ਵੱਲ ਨੂੰ ਕੂਚ ਕੀਤਾ ਜਾਊਗਾ। ਔਰ ਮੈਂ ਜਿੰਨੀਆਂ ਵੀ ਜਥੇਬੰਦੀਆਂ ਅੱਜ ਦੀ ਇਸ ਰੋਸ ਰੈਲੀ ਦੇ ਵਿੱਚ ਸ਼ਾਮਲ ਹੋਈਆਂ ਨੇ, ਸਾਰਿਆਂ ਦਾ ਧੰਨਵਾਦ ਕਰਦਾ। ਔਰ ਸਾਡੀ ਲੜਾਈ ਦੇ ਵਿੱਚ ਇਹ ਸਰਕਾਰਾਂ ਜਿਹੜੀਆਂ ਸਾਡੇ ਤੇ ਐਸਮਾ ਕਾਨੂੰਨ ਲਾਗੂ ਕੀਤਾ, ਐਸਮਾ ਦੇ ਵਿੱਚ ਅਸੀਂ ਨਹੀਂ ਡਰਦੇ ਐਸਮਾ ਤੋਂ, ਟਾਡਾ ਤੋਂ, ਜਿਹੜਾ ਮਰਜ਼ੀ ਕਾਨੂੰਨ ਲਾ ਦਿਓ। ਅਸੀਂ ਆਪਣੇ ਰਾਈਟ ਮੰਗਦੇ ਹਾਂ, ਹੱਕ ਮੰਗਦੇ ਹਾਂ, ਅਸੀਂ ਐਸਮਾ ਤੋਂ ਡਰਦੇ ਨਹੀਂ। ਅਸੀਂ ਕਹਿੰਦੇ ਹਾਂ ਆਓ ਸਾਨੂੰ ਗ੍ਰਿਫਤਾਰ ਕਰੋ, ਸਾਨੂੰ ਜੇਲ੍ਹਾਂ 'ਚ ਲੈ ਕੇ ਜਾਓ, ਅਸੀਂ ਲੋਕਾਂ ਦੀ ਜਿਹੜੀ ਲੜਾਈ ਆ ਉਹ ਲੜਾਂਗੇ, ਸਾਨੂੰ ਚਾਹੇ ਜੇਲ੍ਹਾਂ ਦੇ ਵਿੱਚ ਵੀ ਜਾਣਾ ਪਵੇ, ਅਸੀਂ ਪਿੱਛੇ ਨਹੀਂ ਹਟਾਂਗੇ। ਸੋ ਜਿਹੜਾ ਮਰਜ਼ੀ ਸਾਡੇ ਤੇ ਐਕਟ ਲਾਗੂ ਕਰ ਦਿਓ। ਔਰ ਮੈਂ ਉਹਨਾਂ ਸਾਥੀਆਂ ਨੂੰ ਸਲੂਟ ਕਰਦਾ ਜਿਨ੍ਹਾਂ ਨੇ ਮਾਸ ਲੀਵ ਦੇ ਵਿੱਚ ਗਏ ਨੇ, ਔਰ ਉਹਨਾਂ ਨੂੰ ਅਪੀਲ ਕਰਦਾ ਜਿਹੜੇ ਹਜੇ ਵੀ ਅ, ਜੱਕੋ ਤੱਕੋ ਦੇ ਵਿੱਚ ਨੇ, ਉਹ ਵੀ ਲੜਾਈ ਦੇ ਵਿੱਚ ਸ਼ਾਮਲ ਹੋਣ, ਤਾਂ ਕਿ ਇਹ ਲੜਾਈ ਸਾਡੀ ਸਾਂਝੀ ਲੜਾਈ ਆ, ਕਿਸੇ ਇੱਕ ਜਥੇਬੰਦੀ ਦੀ ਜਾਂ ਇੱਕ ਕੈਟਾਗਰੀ ਦੀ ਜਾਂ ਇੱਕ ਪੋਸਟ ਦੀ ਲੜਾਈ ਨਹੀਂ ਹੈ। ਸਾਰ ਇੱਕ ਜਿਹੜੇ ਜਥੇਬੰਦੀਆਂ ਦੇ ਵਿੱਚ ਕੰਮ ਕਰਦੇ ਨੇ ਸਾਥੀ, ਇੱਕ ਵਰਕ ਚਾਰਜ ਤੋਂ ਲੈ ਕੇ ਟੈਕਨੀਕਲ ਕਾਮੇ ਡਬਲ ਏ ਤੱਕ ਜਾਂ ਐਸਡੀਓ ਤੱਕ, ਈਵਨ ਕਿ ਜਿਹੜੇ ਇਹ ਲੜਾਈ ਹੈ ਐਕਸੀਅਨ ਦੀ ਵੀ ਆ, ਜਿਹੜਾ ਸਾਨੂੰ ਡੀਏ ਮਿਲਣਾ ਵਾ ਉਹ ਉਹਨਾਂ ਦਾ ਵੀ ਬਰਾਬਰ ਹੀ ਵਧਣਾ ਵਾ। ਅਸੀਂ ਉਹਨਾਂ ਨੂੰ ਵੀ, ਇੰਜੀਨੀਅਰ ਐਸੋਸੀਏਸ਼ਨ ਵਾਲਿਆਂ ਦੀ ਜਥੇਬੰਦੀਆਂ ਨੂੰ ਵੀ ਅਪੀਲ ਕਰਦੇ ਹਾਂ ਕਿ ਉਹ ਸਾਡੇ ਨਾਲ ਸਹਿਯੋਗ ਕਰਨ ਔਰ ਅਸੀਂ ਇਸ ਗੱਲ ਦੀ ਨਿੰਦਾ ਕਰਦੇ ਹਾਂ ਕਿ ਜਿਹੜੇ ਗ੍ਰਿਡਾਂ ਦੇ ਉੱਤੇ ਸਾਡੇ ਲੜਕੀਆਂ ਦੀਆਂ ਕਲੈਰੀਕਲ ਸਟਾਫ ਦੇ ਅਮਲਿਆਂ ਦੀ ਡਿਊਟੀ ਲਾਈ ਦੀ ਆ, ਉਹਦੀ ਅਸੀਂ ਸਖਤ ਸ਼ਬਦਾਂ ਦੇ ਵਿੱਚ ਨਿਖੇਧੀ ਕਰਦੇ ਹਾਂ ਅ, ਔਰ ਅਸੀਂ ਇੱਥੋਂ ਚੇਤਾਵਨੀ ਦਿੰਦੇ ਹਾਂ ਕਿ ਇਸ ਤਰ੍ਹਾਂ ਦੀਆਂ ਜਿਹੜੀਆਂ ਅ, ਗੱਲਾਂ ਤੋਂ ਬਾਜ਼ ਆਓ। ਸਾਡੀਆਂ ਜਿਹੜੀਆਂ ਬੱਚੀਆਂ ਨੇ ਉਹ ਦਫ਼ਤਰਾਂ ਦੇ ਵਿੱਚ ਕੰਮ ਕਰਨ ਵਾਸਤੇ ਭਰਤੀ ਕੀਤੀਆਂ, ਨਾ ਕਿ ਗ੍ਰਿਡਾਂ ਦੇ ਵਿੱਚ ਰਾਤਾਂ ਲਾਉਣ ਵਾਸਤੇ ਭਰਤੀ ਕੀਤੀਆਂ ਨੇ। ਇੰਨਾ ਹੀ ਕਹਿੰਦਾ ਹੋਇਆ ਮੈਂ ਸਾਰੇ ਸਾਥੀਆਂ ਦਾ ਧੰਨਵਾਦ ਕਰਦਾ ਔਰ ਆਸ ਕਰਦਾ ਕਿ ਇਸ ਜਿਹੜੀ ਲੜਾਈ ਦੇ ਵਿੱਚ ਲੜਾਈ ਦਾ ਕਾਫਲਾ ਹੋਰ ਵੱਡਾ ਕੀਤਾ ਜਾਊਗਾ। ਬਹੁਤ ਬਹੁਤ ਧੰਨਵਾਦ।
ਬਿਜਲੀ ਬੋਰਡ ਦੇ ਵਿੱਚ ਕੰਮ ਕਰ ਰਹੀਆਂ ਵੱਖ-ਵੱਖ ਜਥੇਬੰਦੀਆਂ ਵੱਲੋਂ ਇੱਕ ਬਿਜਲੀ ਮੁਲਾਜ਼ਮ ਏਕਤਾ ਮੰਚ ਤੇ ਜੁਆਇੰਟ ਫੋਰਮ ਜੂਨੀਅਰ ਇੰਜੀਨੀਅਰ ਵੱਲੋਂ ਦਿੱਤੇ ਗਏ ਸੰਘਰਸ਼ ਦੇ ਸੱਦੇ ਦੇ ਅਨੁਸਾਰ ਅੱਜ ਪੂਰੇ ਪੰਜਾਬ ਦੇ ਵਿੱਚ ਬਿਜਲੀ ਮੰਤਰੀ ਦਾ ਪਹਿਲਾਂ ਇੱਕ ਨੌ ਦੋ ਹਜ਼ਾਰ ਚੌਵੀ ਨੂੰ ਬਿਜਲੀ ਮੰਤਰੀ ਦੀ ਕੋਠੀ ਦਾ ਘਿਰਾਓ ਕਰਨ ਤੋਂ ਬਾਅਦ ਦਸ, ਗਿਆਰਾਂ ਤੇ ਬਾਰਾਂ ਸਮੂਹਿਕ ਛੁੱਟੀ ਤੇ ਜਾਣ ਦਾ ਜੋ ਫੈਸਲਾ ਲਿੱਤਾ ਗਿਆ, ਉਹ ਫੈਸਲੇ ਦੇ ਅਨੁਸਾਰ ਪੂਰੇ ਪੰਜਾਬ ਦੇ ਵਿੱਚ ਬਿਜਲੀ ਬੋਰਡ ਦੇ ਮੁਲਾਜ਼ਮ ਵੱਖ-ਵੱਖ ਜਥੇਬੰਦੀਆਂ ਨਾਲ ਸੰਬੰਧ ਰੱਖਣ ਵਾਲੇ ਉਹ ਦਸ ਤੋਂ ਲੈ ਕੇ ਬਾਰਾਂ ਤੱਕ ਛੁੱਟੀ ਤੇ ਨੇ। ਤੇ ਆਉਣ ਵਾਲੇ ਸਮੇਂ ਦੇ ਵਿੱਚ ਜੇ ਇਹ ਸਰਕਾਰ ਜਿੰਨੀਆਂ ਵੀ ਇਹਨਾਂ ਨੇ ਸਾਡੀਆਂ ਪੰਦਰਾਂ ਮੰਗਾਂ ਤੇ ਸਹਿਮਤੀ ਹੋਈ ਆ ਉਹ ਲਾਗੂ ਨਹੀਂ ਕਰਦੀਆਂ, ਤੇ ਅਸੀਂ ਅੱਗੇ ਵੀ ਇਹ ਛੁੱਟੀ ਦੀ ਵਧਾਉਣ ਦੇ ਅ, ਆਪਣੇ ਹੱਕ ਦੇ ਵਿੱਚ ਆ। ਤੇ ਇਹ ਮੈਂ ਸਾਰੇ ਜਥੇਬੰਦੀਆਂ ਨੂੰ ਬੇਨਤੀ ਕਰੂੰਗਾ ਕਿ ਇਹ ਛੁੱਟੀਆਂ ਜਿਹੜੀਆਂ ਇਹਨਾਂ ਨੂੰ ਹੋਰ ਅੱਗੇ ਵਧਾਇਆ ਜਾਵੇ ਤਾਂ ਜੋ ਸਰਕਾਰ ਤੋਂ ਆਪਣੀਆਂ ਮੰਗਾਂ ਮਨਾਈਆਂ ਜਾਣ। ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਐਂਡ ਟਰਾਂਸਕੋ ਠੇਕਾ ਯੂਨੀਅਨ ਪੰਜਾਬ ਵੱਲੋਂ ਅੱਜ ਬ- ਸੂਬਾ ਪ੍ਰਧਾਨ ਬਲਹਾਰ ਜੀ ਵੱਲੋਂ ਸਾਨੂੰ ਮੈਸੇਜ ਲੱਗਾ ਸੀ ਕਿ ਜਿਹੜੇ ਆਪਣੇ ਯੂਨੀਅਨਾਂ ਸਰਕਾਰ ਵਿਰੁੱਧ ਨੀਤੀਆਂ ਅਪਣਾ ਰਹੀ ਆ, ਉਹਨਾਂ ਦਾ ਡਟ ਕੇ ਮੁਕਾਬਲਾ ਕਰਨ ਵਿੱਚ ਉਤਰੀਆਂ ਹੋਈਆਂ ਨੇ, ਉਹਨਾਂ ਦਾ ਸ਼ਮੂਲੀਅਤ ਕਰਨ ਲਈ ਅੱਜ ਦੋ ਘੰਟੇ ਲਈ ਅਸੀਂ ਅਗਰ ਨਗਰ ਮੰਡਲ ਵਿੱਚ ਪਹੁੰਚੇ ਹਾਂ। ਅਸੀਂ ਅੱਗੇ ਵੀ ਕਹਿੰਦੇ, ਬਾਰਾਂ ਤਰੀਕ ਤੋਂ ਬਾਅਦ ਜੇ ਇਹ ਹੜਤਾਲ ਅਗਾਂਹ ਐਕਸਟੈਂਡ ਹੁੰਦੀ ਹੈ, ਅਸੀਂ ਵੀ ਇਹਨਾਂ ਦਾ ਡਟ ਕੇ ਮੁਕਾ ਤਾਂ ਡਟ ਕੇ ਸਹਿਯੋਗ ਦੇਵਾਂਗੇ। ਇੰਨੇ ਵਾਅਦੇ ਕਰਦੇ ਹੋਏ ਧੰਨਵਾਦ।
ਮੰਚ ਐਸੋਸੀਏਸ਼ਨ ਦੇ ਸੱਦੇ ਤੇ ਅੱਜ ਅਸੀਂ ਦਸ ਤੋਂ ਲੈ ਕੇ ਬਾਰਾਂ ਤੱਕ ਮਾਸ ਲੀਵ ਭਰੀ ਹੈ। ਉਸ ਦੇ ਸੰਬੰਧ ਵਿੱਚ ਵੱਖ-ਵੱਖ ਦਰ- ਦਫ਼ਤਰਾਂ ਦੇ ਵਿੱਚ ਰੈਲੀਆਂ ਕੀਤੀਆਂ ਜਾ ਰਹੀਆਂ ਨੇ, ਜਿਸ ਦੇ ਸੰਬੰਧ ਵਿੱਚ ਅੱਜ ਅਸੀਂ ਅਗਰ ਨਗਰ ਮੰਡਲ ਵਿਖੇ ਰੈਲੀ ਕੀਤੀ ਹੈ ਤੇ ਪੰਜਾਬ ਸਰਕਾਰ ਦੀ ਜੰਮ ਕੇ ਨਾਅਰੇਬਾਜ਼ੀ ਕੀਤੀ ਹੈ, ਕਿਉਂਕਿ ਪੰਜਾਬ ਸਰਕਾਰ ਜਦੋਂ ਦੀ ਆਈ ਹੈ ਇਹਨਾਂ ਨੇ ਲਾਰਿਆਂ ਤੋਂ ਬਗੈਰ ਕੁਝ ਨਹੀਂ ਦਿੱਤਾ। ਕਈ ਮੀਟਿੰਗਾਂ ਹੋ ਚੁੱਕੀਆਂ ਨੇ, ਸਿਰਫ ਲਾਰੇ ਲਾਉਂਦਾ, ਕਰਦਾ ਕੁਝ ਨਹੀਂ। ਪਿੱਛੇ ਅਸੀਂ ਬਿਜਲੀ ਮੰਤਰੀ ਦੇ ਕੋਠੇ ਦਾ ਘਿਰਾਓ ਕਰਕੇ ਆਏ ਹਾਂ। ਉਸ ਤੋਂ ਬਾਅਦ ਪੰਜ ਤਰੀਕ ਦੀ ਮੀਟਿੰਗ ਦਿੱਤੀ, ਉਹਦੇ ਵਿੱਚ ਕੋਈ ਮਸਲਾ ਨਹੀਂ ਹੱਲ ਹੋਇਆ। ਇਸ ਤੋਂ ਬਾਅਦ ਸਾਂਝੇ ਫੋਰਮ ਵੱਲੋਂ ਚੰਡੀਗੜ੍ਹ ਵਿਖੇ ਵਿਸ਼ਾਲ ਧਰਨਾ ਦਿੱਤਾ ਗਿਆ, ਜਿਸ ਦੇ ਸਬੰਧ ਵਿੱਚ ਅਠਾਰਾਂ ਬੰਦਿਆਂ ਦੇ ਇਹਨਾਂ ਨੇ ਸਰ ਪੰਜਾਬ ਸਰਕਾਰ ਨੇ ਪਰਚੇ ਦਰਜ ਕਰਤੇ ਆ ਅਤੇ ਉਸ ਤੋਂ ਬਾਅਦ ਬਾਰਾਂ ਤਰੀਕ ਦੀ ਮੀਟਿੰਗ ਦਿੱਤੀ, ਦਸ ਤਰੀਕ ਦੀ ਮੀਟਿੰਗ ਦਿੱਤੀ। ਜਦੋਂ ਪਹਿਲਾਂ ਪਰਚੇ ਦਰਜ ਕਰਦੇ, ਫਿਰ ਮੀਟਿੰਗ ਦੇਣ ਦਾ ਕੀ ਮਕਸਦ ਆ? ਉਹ ਵੀ ਨਹੀਂ ਜ਼ਬਾਨ ਤੇ ਪੂਰਾ ਉਤਰਿਆ। ਉਸ ਤੋਂ ਬਾਅਦ ਬਾਰਾਂ ਦੀ ਦਿੱਤੀ ਹੈ। ਹੁਣ ਪਤਾ ਨਹੀਂ ਬਾਰਾਂ ਨੂੰ ਕਰਦਾ ਕਿ ਕੀ ਕਰਦਾ। ਉਹ ਜਿਹੜਾ ਜਿਹੜਾ ਸਾਡਾ ਮੁੱਖ ਮੰਤਰੀ ਹੈ, ਉਹ ਸ਼ਰਾਬੀ ਹੈ। ਸ਼ਰਾਬੀ ਬੰਦੇ ਦਾ ਕਿੰਨਾ ਕੁ ਵਿਸ਼ਵਾਸ ਕੀਤਾ ਜਾ ਸਕਦਾ? ਉਹਨਾਂ ਦੇ ਤਾਂ ਘਰ ਦੇ ਵਿਸ਼ਵਾਸ ਨਹੀਂ ਕਰਦੇ, ਅਸੀਂ ਕੀ ਕਰਾਂਗੇ? ਇੰਨੀਆਂ ਗੱਲਾਂ ਕਹਿੰਦਾ ਹੋਇਆ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੁਆਇੰਟ ਫੋਰਮ ਤੇ ਏਕਤਾ ਮੰਚ ਵੱਲੋਂ ਜੋ ਪ੍ਰੋਗਰਾਮ ਦਿੱਤੇ ਗਏ ਸੀ, ਉਸੇ ਲੜੀ ਦੇ ਤਹਿਤ ਅਗਰ ਨਗਰ ਵਿਖੇ ਜਿਹੜਾ ਰੋਸ ਧਰਨਾ ਦਿੱਤਾ ਗਿਆ ਮੈਨੇਜਮੈਂਟ ਤੇ ਸਰਕਾਰ ਦੇ ਖਿਲਾਫ। ਅਸੀਂ ਬੇਨਤੀ ਕਰਦੇ ਹਾਂ ਬਾਕੀ ਰਹਿੰਦੇ ਮੁਲਾਜ਼ਮਾਂ ਨੂੰ ਕਿ ਉਹ ਵੀ ਸਮੂਹਿਕ ਛੁੱਟੀ ਭਰ ਕੇ ਮੁਲਾਜ਼ਮਾਂ ਦਾ ਸਾਥ ਦੇਣ ਤੇ ਉੱਥੇ ਮੈਨੇਜਮੈਂਟ ਨੂੰ ਤੇ ਸਰਕਾਰ ਨੂੰ ਵੀ ਅਪੀਲ ਕਰਦੇ ਹਾਂ ਕਿ ਆਪਣਾ ਜਿਹੜਾ ਹੈਂਕੜ ਦਾ ਰਵੱਈਆ ਛੱਡ ਕੇ ਮੁਲਾਜ਼ਮਾਂ ਦੀਆਂ ਮੰਗੀਆਂ ਹੋਈਆਂ ਮੰਨਾਂ ਨੂੰ ਮੰਗਾਂ ਨੂੰ ਲਾਗੂ ਕਰੇ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਮੈਂ ਰਜਿੰਦਰ ਸਿੰਘ, ਅਗਰ ਨਗਰ ਡਿਵੀਜ਼ਨ ਤੋਂ ਟੈਕਨੀਕਲ ਸਰਵਿਸ ਯੂਨੀਅਨ, ਏਕਤਾ ਮੰਚ ਤੇ ਜੇਈ ਕੌਂਸਲ ਦੇ ਸੱਦੇ ਤੇ, ਜੇਈ ਐਸੋਸੀਏਸ਼ਨ ਦੇ ਸੱਦੇ ਤੇ ਦਿੱਤੀ ਹੋਈ ਮਾਸ ਲੀਵ ਦੇ ਸੰਬੰਧ ਵਿੱਚ ਸਾਡੀ ਸਬ ਡਿਵੀਜ਼ਨ ਦੇ ਵਿੱਚ ਬਹੁਤ ਜ਼ਿਆਦਾ ਬੰਦਿਆਂ ਨੇ ਮਾਸ ਲੀਵ ਭਰੀ ਹੈ ਤੇ ਜਿਹੜੇ ਮਾਸ ਲੀਵ ਵੱਲੋਂ ਰਹਿੰਦੇ ਨੇ, ਅਸੀਂ ਵਿਸ਼ਵਾਸ ਦਿਵਾਉਂਦੇ ਹਾਂ ਵੀ ਉਹਨਾਂ ਤੋਂ ਵੀ ਅੱਜ ਮਾਸ ਲੀਵ ਦੇ ਫਾਰਮ ਭਰਵਾ ਲਏ ਜਾਣਗੇ ਤੇ ਵੱਧ ਤੋਂ ਵੱਧ ਸੰਘਰਸ਼ ਲੜਨ ਦੇ ਵਿੱਚ ਹੈਲਪ ਕੀਤੀ ਜਾਵੇਗੀ। ਧੰਨਵਾਦ।
ਸਾਂਝਾ ਫੋਰਮ ਅਤੇ ਪੀਐਸ ਏਕਤਾ ਮੰਚ ਦੇ ਵੱਲੋਂ, ਜਿਨ੍ਹਾਂ ਦਾ ਸਹਿਯੋਗ ਹੁਣ ਐਸੋਸੀਏਸ਼ਨ ਆਫ ਜੂਨੀਅਰ ਇੰਜੀਨੀਅਰ ਦੇ ਰਹੀ ਆ, ਇਹਨਾਂ ਦੇ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਇੱਕੀ ਸਤੰਬਰ ਤੋਂ ਇਕੱਤੀ ਸਤੰਬਰ ਤੱਕ, ਜੋ ਇੱਕੀ ਅਗਸਤ ਤੋਂ ਇਕੱਤੀ ਸਤੰਬਰ ਤੱਕ ਵਰਕ ਟੂ ਰੂਲ, ਉਸ ਤੋਂ ਬਾਅਦ ਦਸ ਤੋਂ ਬਾਰਾਂ ਤਰੀਕ ਤੱਕ ਤਿੰਨ ਦਿਨ ਦੀ ਜਿਹੜੀ ਸਮੂਹਿਕ ਛੁੱਟੀ ਭਰ ਕੇ ਆਪਣੀਆਂ ਜਿਹੜੀਆਂ ਮੰਗਾਂ ਨੇ ਉਹਨਾਂ ਨੂੰ ਮਨਵਾਉਣ ਦੇ ਲਈ ਸਰਕਾਰ ਅਤੇ ਮੈਨੇਜਮੈਂਟ ਤੇ ਦਬਾਅ ਪਾਇਆ ਜਾ ਰਿਹਾ। ਤੇ ਪੰਦਰਾਂ ਜਿਹੜੀਆਂ ਮੰਨੀਆਂ ਹੋਈਆਂ ਮੰਗਾਂ ਨੇ ਉਸ ਦਾ ਸਰਕੂਲੇਸ਼ਨ ਜਿਹੜਾ ਸਰਕੂਲਰ ਨਾ ਜਾਰੀ ਕਰਨ ਦੇ ਰੋਸ ਦੇ ਵਿੱਚ ਬਿਜਲੀ ਕਾਮਿਆਂ ਦੇ ਵੱਲੋਂ ਤਿੰਨ ਦਿਨ ਸਮੂਹਿਕ ਛੁੱਟੀ ਤੋਂ ਬਾਅਦ ਲਗਾਤਾਰ ਜਿਹੜੀਆਂ ਗੇਟ ਰੈਲੀਆਂ ਪੰਜਾਬ ਭਰ ਦੇ ਵਿੱਚ ਕੀਤੀਆਂ ਜਾ ਰਹੀਆਂ ਨੇ। ਤੇ ਅੱਜ ਗੇਟ ਰੈਲੀ ਆ ਜਿਹੜੀ ਉਹ ਦੂਜੇ ਦਿਨ ਅਗਰ ਨਗਰ ਡਿਵੀਜ਼ਨ ਦੇ ਵਿੱਚ ਕੀਤੀ ਜਾ ਰਹੀ ਆ, ਜਿਸ ਦੇ ਵਿੱਚ ਸਾਂਝੇ ਫੋਰਮ, ਏਕਤਾ ਮੰਚ ਅਤੇ ਐਸੋਸੀਏਸ਼ਨ ਆਫ ਇੰਜੀਨੀਅਰ ਇੰਜੀਨੀਅਰ ਦੇ ਇਸ ਤੋਂ ਇਲਾਵਾ ਕਲੈਰੀਕਲ ਜਿਹੜਾ ਸਟਾਫ ਆ ਉਹ ਵੀ ਇਸ ਵਿੱਚ ਸ਼ਾਮਲ ਹੋਇਆ ਸੀ। ਤੇ ਅੱਜ ਦੀ ਜਿਹੜੀ ਅੱਜ ਦੀ ਜਿਹੜੀ ਇਹ ਗੇਟ ਰੈਲੀ ਹੈ, ਇਸ ਰਾਹੀਂ ਅਸੀਂ ਸਰਕਾਰ ਨੂੰ ਜਿਹੜਾ ਇੱਕ ਚੇਤਾਵਨੀ ਦਿੰਦੇ ਆ ਵੀ ਇਹ ਨਾ ਸਮਝੋ ਕਿ ਤਿੰਨ ਦਿਨ ਦੀ ਜਿਹੜੀ ਇਹ ਮਾਸ ਲੀਵ ਆ ਉਸ ਤੋਂ ਬਾਅਦ ਅਸੀਂ ਆਪਣਾ ਕੋਈ ਪ੍ਰੋਗਰਾਮ ਖਤਮ ਕਰਨਾ। ਅਸੀਂ ਆਪਣੀਆਂ ਮੰਗਾਂ ਮਨਵਾਉਣ ਦੇ ਲਈ ਬਜ਼ਿੱਦ ਹਾਂ। ਇਸ ਕਰਕੇ ਪੰਦਰਾਂ ਜਿਹੜੀ ਜਿਹੜੀ ਬਾਰਾਂ ਤਰੀਕ ਤੋਂ ਬਾਅਦ ਇਹ ਤਿੰਨ ਦੀ ਬਜਾਏ ਤੀਹ ਦਿਨ ਦੀ, ਤੀਹ ਦਿਨ ਤੋਂ ਬਾਅਦ ਸਾਲ ਦੀ ਵੀ ਜਿਹੜੀ ਮਾਸ ਲੀਵ ਹੋ ਸਕਦੀ ਆ, ਕਿਉਂਕਿ ਅਸੀਂ ਜੋ ਕਰਨਾ ਉਹ ਅਸੀਂ ਕਰ ਰਹੇ ਹਾਂ। ਸਰਕਾਰ ਤੇ ਮੈਨੇਜਮੈਂਟ ਨੇ ਜੋ ਕਰਨਾ ਉਹ ਕਰੇ, ਪਰ ਅਸੀਂ ਆਪਣੀਆਂ ਜਿਹੜੀਆਂ ਹੱਕੀ ਮੰਗਾਂ ਨੇ, ਜਿਹੜੀਆਂ ਬਿਜਲੀ ਬੋਰਡ ਦਾ ਮੰਤਰੀ ਮੈਨੇਜਮੈਂਟ ਅਤੇ ਬਿਜਲੀ ਮੰਤਰੀ ਮੰਨ ਚੁੱਕਿਆ, ਜਿਨ੍ਹਾਂ ਦਾ ਸਿਰਫ ਐਲਾਨ ਕਰਨਾ ਬਾਕੀ ਆ, ਉਹ ਮਨਵਾਉਣ ਦੇ ਲਈ ਅਸੀਂ ਸੰਵਿਧਾਨਕ ਤੌਰ ਦੇ ਉੱਤੇ ਤੌਰ ਤੇ ਅਸੀਂ ਆਪਣੇ ਸੰਘਰਸ਼ ਦੇ ਰਾਹ ਤੇ ਆ। ਸੋ ਇਹਦੇ ਨਾਲ ਹੀ ਅਸੀਂ ਇੱਕ ਬੇਨਤੀ ਕਰਦੇ ਹਾਂ, ਜਿਹੜੇ ਜਿਨ੍ਹਾਂ ਲੋਕਾਂ ਨੇ ਅਜੇ ਤੱਕ ਮਾਸ ਲੀਵ ਨਹੀਂ ਭਰੀ, ਭਾਵੇਂ ਕਿ ਇਹ ਗਿਣਤੀ ਕਾਫੀ ਅੱਛੀ ਆ ਰਹੀ ਆ, ਪਰਸੈਂਟੇਜ ਆ ਜਿਹੜੀ, ਪਰ ਜਿਨ੍ਹਾਂ ਨੇ ਅਜੇ ਤੱਕ ਨਹੀਂ ਭਰੀ ਉਹਨਾਂ ਨੂੰ ਵੀ ਬੇਨਤੀ ਕਰਦੇ ਹਾਂ ਕਿ ਉਹ ਗਦਾਰ ਨਾ ਬਣਨ, ਸਗੋਂ ਸਗੋਂ ਜੁਝਾਰੂ ਬਣਨ ਤੇ ਸਾਡੀ ਇਸ ਲੜਾਈ ਦੇ ਵਿੱਚ, ਜਿਹੜੀ ਕਿ ਉਹਨਾਂ ਦੀ ਵੀ ਲੜਾਈ ਆ, ਉਹਨਾਂ ਨੂੰ ਵੀ ਬਹੁਤ ਕੁਝ ਮਿਲਣਾ ਤੇ ਇਸ ਦੇ ਵਿੱਚ ਸ਼ਮੂਲੀਅਤ ਕਰਨੇ। ਤੇ ਨਾਲ ਹੀ ਧੰਨਵਾਦ ਕਰਦੇ ਹਾਂ ਸੀ ਐਚ ਬੀ ਜਿਹੜੀ ਇਹਨਾਂ ਦੀ ਕਾਮਿਆਂ ਦੀ ਯੂਨੀਅਨ ਆ, ਉਹਨਾਂ ਦੇ ਪ੍ਰਧਾਨ ਬਲਹਾਰ ਸਿੰਘ, ਜਿਨ੍ਹਾਂ ਨੇ ਕਿ ਬਾਰਾਂ ਤਰੀਕ ਤੱਕ ਲਗਾਤਾਰ ਦੋ ਘੰਟੇ ਚੱਲ ਰਹੇ ਸੰਘਰਸ਼ ਦੇ ਵਿੱਚ ਆਪਣੇ ਸਾਥੀਆਂ ਨੂੰ, ਜਿਵੇਂ ਅੱਜ ਵੀ ਅਵਤਾਰ ਸਿੰਘ ਦੇ ਨਾਲ ਉਹਨਾਂ ਦੇ ਸਾਥੀ ਪਹੁੰਚੇ ਨੇ, ਉਹਨਾਂ ਨੂੰ ਇਸ ਦੇ ਵਿੱਚ ਹਿੱਸੇਦਾਰ ਬਣਾਉਣ ਦੇ ਲਈ। ਤੇ ਬਾਰਾਂ ਤਰੀਕ ਤੋਂ ਬਾਅਦ ਇਹਦੇ ਨਾਲ ਹੀ ਉਹਨਾਂ ਨੇ ਐਚ ਟੀ ਤੇ ਕੰਮ ਕਰਨ ਦਾ ਵੀ ਜਿਹੜਾ ਬੰਦ ਕੀਤਾ ਤੇ ਬਾਰਾਂ ਤਰੀਕ ਤੋਂ ਬਾਅਦ ਉਹ ਇਸ ਘੋਲ ਦੇ ਵਿੱਚ ਜਿਸ ਪ੍ਰਕਾਰ ਅਸੀਂ ਸਮੂਹਿਕ ਛੁੱਟੀ ਕਰਕੇ ਇਸ ਦੇ ਵਿੱਚ ਕੁੱਦ ਪਏ ਆ, ਉਹ ਵੀ ਆਪਣਾ ਸਾਰਾ ਕੰਮ ਧੰਦਾ ਛੱਡ ਕੇ, ਔਜ਼ਾਰ ਛੱਡ ਕੇ ਇਸ ਜਿਹੜੀ ਸੰਘਰਸ਼ ਆ ਉਸ ਦੇ ਵਿੱਚ ਕੁੱਦ ਪੈਣਗੇ। ਧੰਨਵਾਦ।